ਇਹ ਪੂਰੀ ਵਜ੍ਹਾ ਦੱਸੀ ਜਾ ਰਹੀ ਹੈ। ਘਰੇਲੂ ਕਲੇਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਸ਼ਖਸ ਦੀ ਪਤਨੀ ਦੀ ਮੌਤ ਹੋ ਚੁੱਕੀ ਹੈ। ਮਹਿਲਾ ਦੀ ਮੌਤ ਤੋਂ ਬਾਅਦ ਨਾਨਾ ਨਾਨੀ ਦੇ ਕੋਲ ਬੱਚਾ ਰਹਿ ਰਿਹਾ ਹੈ। ਬੱਚੇ ਨੂੰ ਲੈਣ ਆਪਣੇ ਸਹੁਰੇ ਆਇਆ ਸੀ ਪਿਤਾ ਔਰ ਨਾਨਕੇ ਦੇ ਵੱਲੋਂ ਮਨਾ ਕਰਨ ਤੇ ਬੱਚੇ ਨੂੰ ਲੈ ਕੇ ਉਹ ਭੱਜ ਗਿਆ। ਫਿਲਹਾਲ ਬੱਚਾ ਵਾਪਸ ਉਸਦੇ ਨਾਨਾ ਨਾਨੀ ਨੂੰ ਸੌਂਪ ਦਿੱਤਾ ਗਿਆ ਹੈ ਤੇ ਬੱਚੇ ਦਾ ਮਾਮਲਾ ਕੋਰਟ ਦੇ ਵਿੱਚ ਚੱਲ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ CCTV ਦੇ ਵਿੱਚ ਕੈਦ ਹੋਈਆਂ। ਇਹ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਬੱਚੇ ਨੂੰ ਲੈ ਕੇ ਭੱਜ ਰਿਹਾ ਸੀਗਾ ਇਹ ਪਿਤਾ ਉਸਦੇ ਨਾਨਕਿਆਂ ਤੋਂ। ਹਾਲਾਂਕਿ ਇਹ ਬੱਚਾ ਫਿਰ ਵਾਪਸ ਲੈ ਕੇ ਉਸਦੇ ਨਾਨਾ ਨਾਨੀ ਨੂੰ ਸੌਂਪ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਸ਼ਖਸ ਦੀ ਪਤਨੀ ਦੀ ਮੌਤ ਹੋ ਚੁੱਕੀ ਹੈ ਔਰ ਆਪਣੇ ਬੱਚੇ ਨੂੰ ਮਿਲਣ ਦੇ ਲਈ ਇਹ ਆਇਆ ਸੀਗਾ ਆਪਣੇ ਸਹੁਰੇ ਪਰਿਵਾਰ, ਯਾਨੀ ਬੱਚੇ ਦੇ ਨਾਨਕੇ। ਉੱਥੋਂ ਇਹ ਬੱਚੇ ਨੂੰ ਲੈ ਕੇ ਭੱਜਿਆ। CCTV ਦੇ ਵਿੱਚ ਤਸਵੀਰਾਂ ਕੈਦ ਹੋਈਆਂ। ਮੇਰੇ ਸਹਿਯੋਗੀ ਮਨੋਜ ਸ਼ਰਮਾ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਜ਼ਿਆਦਾ ਜਾਣਕਾਰੀ ਦੇਣਗੇ। ਫੋਨ ਲਾਈਨ ਤੇ ਮੇਰੇ ਨਾਲ ਇਸ ਵੇਲੇ ਮੌਜੂਦ ਨੇ। ਮਨੋਜ ਜੀ, ਇਹ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ, ਬੱਚੇ ਨੂੰ ਲੈ ਕੇ ਭੱਜ ਰਿਹਾ ਸ਼ਖਸ ਔਰ ਆਵਾਜ਼ਾਂ ਵੀ ਕੈਦ ਹੋਈਆਂ ਨੇ CCTV ਦੇ ਵਿੱਚ। ਉਸ ਸ਼ਖਸ ਦੇ ਪਿੱਛੇ ਲੋਕ ਭੱਜ ਰਹੇ ਨੇ ਔਰ ਕਹਿ ਰਹੇ ਨੇ ਕਿ ਮੇਰਾ ਬੱਚਾ ਲੈ ਕੇ ਭੱਜ ਗਿਆ। ਕੀ ਮਾਮਲਾ ਸੀਗਾ, ਕੀ ਪੂਰੀ ਕਹਾਣੀ ਕੀ ਹੈ? ਕਿਉਂਕਿ ਇਸ ਸ਼ਖਸ ਦੀ ਪਤਨੀ ਦੀ ਮੌਤ ਵੀ ਹੋ ਚੁੱਕੀ ਹੈ, ਫਿਰ ਇਹ ਬੱਚੇ ਨੂੰ ਇਸ ਤਰੀਕੇ ਲੈ ਕੇ ਭੱਜਿਆ ਕਿਉਂ?
ਬਿਲਕੁਲ ਗਗਨ ਜੀ, ਇਹ ਅਨਾਜ ਮੰਡੀ ਥਾਣਾ ਏਰੀਆ ਹੈਗਾ, ਉੱਥੇ ਦਾ ਇੱਕ ਮਹੱਲਾ ਹੈਗਾ ਭਰਤ ਨਗਰ, ਤੇ ਉੱਥੇ ਦੀ 21 ਤਰੀਕ ਦੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਤਾਂ ਪੁਲਿਸ ਵੀ ਹਰਕਤ ਦੇ ਵਿੱਚ ਆ ਜਾਂਦੀ ਹੈ ਤੇ ਲੋਕਾਂ 'ਚ ਚਰਚਾ ਛਿੜ ਜਾਂਦੀਆਂ ਨੇ ਕਿ ਸ਼ਾਇਦ ਬੱਚੇ ਨੂੰ ਅਗਵਾ ਕਰਕੇ ਕੁਝ ਲੋਕ ਲੈ ਜਾਂਦੇ ਨੇ, ਪਰ ਐਸਾ ਮਾਮਲਾ ਨਹੀਂ ਹੈ। ਦਰਅਸਲ ਇਸ ਜਿਹੜਾ ਵਿਅਕਤੀ ਹੈ ਬੱਚੇ ਨੂੰ ਲੈ ਕੇ ਭੱਜਿਆ ਜਾ ਰਿਹਾ ਹੈ, ਉਹ ਜਿਹੜੇ ਤਿੰਨ ਚਾਰ ਬੰਦੇ ਨੇ ਉਹਨਾਂ 'ਚ ਇੱਕ ਉਹਦਾ ਪਿਤਾ ਹੈ ਤੇ ਉਹ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਜਦੋਂ ਉਹਦੇ ਨਾਨਕੇ ਘਰ ਉਸ ਬੱਚੇ ਨੂੰ ਉਸਦੇ ਨਾਨਾ ਨਾਨੀ ਲੈ ਆਏ ਤਾਂ ਉਹ ਆਪਣੇ ਬੱਚੇ ਨੂੰ ਲੈਣ ਦੇ ਲਈ ਉੱਥੇ ਆਇਆ ਸੀ ਤੇ ਜਦੋਂ ਮਾਹੌਲ ਗਰਮ ਹੁੰਦਾ, ਆਪਸ 'ਚ ਬਹਿਸ ਹੁੰਦੀ ਹੈ ਕਿ ਤੁਸੀਂ ਮੇਰਾ ਬੱਚਾ ਇੱਥੇ ਕਿਉਂ ਰੱਖਿਆ, ਤਾਂ ਉਹ ਉੱਥੋਂ ਹੀ ਉਸ ਮਕਾਨ 'ਚੋਂ ਬੱਚੇ ਨੂੰ ਲੈ ਕੇ ਭੱਜ ਜਾਂਦਾ ਤੇ ਪਿੱਛੋਂ ਉਹਦੇ ਜਿਹੜੇ ਨਾਨਾ ਨਾਨੀ ਹੈ, ਨਾਨਾ ਕੋਈ ਵੀ ਹੈ ਵਿਅਕਤੀ ਨੇ, ਉਹ ਰੌਲਾ ਪਾਉਂਦੇ ਨੇ ਤੇ ਪਰ ਉਹ ਉੱਥੋਂ ਚਲਾ ਜਾਂਦਾ। ਪਰ ਉਸ ਤੋਂ ਬਾਅਦ ਪੁਲਿਸ ਜਦੋਂ ਜਾਣਕਾਰੀ ਇਕੱਠੀ ਕਰਦੀ ਹੈ ਤਾਂ ਜਿਹੜਾ ਬੱਚਾ ਹੈਗਾ ਵਾਪਸ ਉਹਦੇ ਨਾਨਕਿਆਂ ਨੂੰ ਸੌਂਪ ਦਿੱਤਾ ਗਿਆ ਤੇ ਮਾਮਲਾ ਅਦਾਲਤ ਦੇ ਵਿੱਚ ਚਲਾ ਗਿਆ। ਇਸ ਕਰਕੇ ਪੁਲਿਸ ਅਧਿਕਾਰੀਆਂ ਨੇ ਕਲੀਅਰ ਕਰ ਦਿੱਤਾ ਕਿ ਕੋਈ ਕਿਡਨੈਪਿੰਗ ਦੀ ਗੱਲ ਨਹੀਂ ਹੈਗੀ, ਇਹ ਸਿਰਫ ਬੱਚੇ ਨੂੰ ਉਸਦਾ ਪਿਤਾ, ਕਿਉਂਕਿ ਇੱਕ ਇਸ ਤਰ੍ਹਾਂ ਦਾ ਪਿਆਰ ਹੁੰਦਾ ਬੱਚੇ ਪ੍ਰਤੀ ਕਿ ਮੇਰੀ ਪਤਨੀ ਤਾਂ ਮਰ ਗਈ ਪਰ ਮੈਂ ਬੱਚਾ ਆਪਣੇ ਕੋਲ ਰੱਖਾਂ, ਪਰ ਉਹ ਨਾਨਾ ਨਾਨੀ ਦਾ ਆਪਦਾ ਹੱਕ ਹੁੰਦਾ ਤੇ ਇਸ ਕਰਕੇ ਫਿਲਹਾਲ ਮਾਮਲਾ ਕੋਰਟ 'ਚ ਚਲਾ ਗਿਆ। ਪਰ ਇਹ ਜਿਹੜੀ CCTV ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਉਹ 'ਚ ਸਾਫ਼ ਹੈ ਕਿ ਇਹ ਬੱਚਾ ਹੀ ਆਪਣੇ ਪਿਤਾ ਦੇ ਨਾਲ ਗਿਆ, ਯਾਨੀ ਕਿ ਉਹਨੂੰ ਚੁੱਕ ਕੇ ਲੈ ਕੇ ਗਏ ਨੇ ਤੇ ਹੁਣ ਫਿਲਹਾਲ ਬੱਚਾ ਕਿਉਂਕਿ ਮਾਨਯੋਗ ਅਦਾਲਤ ਦੇ ਵਿੱਚ ਕੇਸ ਚਲਾ ਗਿਆ ਤਾਂ ਉਹਦੇ ਨਾਨਾ ਨਾਨੀ ਨੂੰ ਸੌਂਪ ਦਿੱਤਾ ਗਿਆ। ਜੀ।
ਜੀ, ਬਹੁਤ ਸ਼ੁਕਰੀਆ ਮਨੋਜ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਬੱਚਾ ਨਾਨਾ ਨੂੰ ਸੌਂਪ ਦਿੱਤਾ ਗਿਆ ਹੈ ਫਿਲਹਾਲ, ਕਿਉਂਕਿ ਕੇਸ ਕੋਰਟ ਦੇ ਵਿੱਚ ਚੱਲ ਰਿਹਾ ਔਰ ਜਿਸ ਤਰੀਕੇ ਸ਼ਖਸ ਭੱਜਿਆ ਬੱਚੇ ਨੂੰ ਲੈ ਕੇ, ਉਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਈਆਂ। ਪਟਿਆਲਾ ਦਾ ਇਹ ਪੂਰੇ ਦਾ ਪੂਰਾ ਮਾਮਲਾ।